ਸਿਰਫ ਇੱਕ ਸੀਟ ਲੈ ਕੇ ਜਾਂਦੀ ਨਜ਼ਰ ਆ ਰਹੀ ਹੈ। ਜੇ ਉੱਥੇ ਹੀ ਆਪਾਂ ਆਜ਼ਾਦ ਦੀ ਗੱਲ ਕਰੀਏ ਤਾਂ ਉੱਥੇ ਕੋਈ ਵੀ ਸੀਟ ਨਹੀਂ ਲੈ ਕੇ ਜਾ ਰਿਹਾ, ਨਹੀਂ ਖਾਤਾ ਖੁੱਲਿਆ ਕਿਸੇ ਦਾ। ਤਾਂ ਉੱਥੇ ਹੀ ਗੱਲ ਕੀਤੀ ਜਾਵੇ, ਨਵੀ ਜੀ ਕੀ ਦੱਸਣਾ ਚਾਹੋਗੇ ਤੁਸੀਂ ਜੀ Punjab 'ਚ?
ਬਿਲਕੁਲ ਪ੍ਰਿੰਸ ਜੀ, ਆਪਾਂ ਬਿਲਕੁਲ ਸਾਫ਼ ਦੇਖ ਸਕਦੇ ਹਾਂ ਜੋ EXITPOLL ਸਾਹਮਣੇ ਆਏ ਨੇ, ਬਹੁਤ ਹੀ ਹੈਰਾਨ ਕਰਨ ਵਾਲੇ EXITPOLL ਸਾਹਮਣੇ ਆ ਰਹੇ ਨੇ। ਆਪ ਪਾਰਟੀ ਜੋ ਕਿ ਕਹਿੰਦੇ ਸੀ 13 ਵਿੱਚੋਂ 13 ਸੀਟਾਂ ਲੈ ਕੇ ਜਾਵਾਂਗੇ, ਉਹਨਾਂ ਦੇ EXITPOLL ਦੇ ਮੁਤਾਬਿਕ ਸਿਰਫ ਇੱਕ ਸੀਟ ਪ੍ਰਿੰਸ ਜੀ, ਸਿਰਫ ਇੱਕ ਸੀਟ।
ਜੀ ਬਿਲਕੁਲ ਜੀ,
ਤੁਸੀਂ ਦੇਖ ਸਕਦੇ ਹੋ ਕਾਂਗਰਸ ਇੱਥੇ ਜਿੱਤਦੀ ਹੋਈ ਆਪਾਂ ਨੂੰ ਨਜ਼ਰ ਆ ਰਹੀ ਹੈ Punjab ਦੇ ਵਿੱਚ। Punjab ਵਿੱਚ ਕੁੱਲ 13 ਸੀਟਾਂ ਨੇ, ਉਹਦੇ ਵਿੱਚੋਂ ਕੁੱਲ 8 ਤੋਂ 10 ਸੀਟਾਂ ਦਾ ਕਾਂਗਰਸ ਲੈ ਕੇ ਜਾਂਦੀ ਹੋਈ ਨਜ਼ਰ ਆ ਰਹੀ ਹੈ।
ਬਿਲਕੁਲ ਜੀ, ਬਿਲਕੁਲ ਨਵੀ ਜੀ, ਬਿਲਕੁਲ।
ਕਾਂਗਰਸ ਅੱਗੇ ਦਿਖ ਰਹੀ ਹੈ ਆਪਾਂ ਨੂੰ। ਉੱਥੇ ਹੀ ਆਪਾਂ ਜੇ BJP ਦੀ ਗੱਲ ਕਰੀਏ ਤਾਂ 2 ਤੋਂ 4 ਸੀਟਾਂ BJP ਦੇ ਖਾਤੇ 'ਚ ਵੀ ਜਾਂਦੀਆਂ ਨਜ਼ਰ ਆ ਰਹੀਆਂ ਨੇ, ਪਰ ਆਪ ਨੂੰ ਸਿਰਫ ਇੱਕ ਸੀਟ, ਜਿੱਥੇ ਕਿ ਆਪਾਂ ਕਹਿ ਸਕਦੇ ਹਾਂ, ਜਿੱਥੇ ਆਪਾਂ ਦੇਖਿਆ ਹੈ ਕਿ Punjab ਵਿੱਚ 92 ਦੀਆਂ 92 ਸੀਟਾਂ ਆਪ ਸਰਕਾਰ ਨੂੰ ਆਈਆਂ ਸੀ, ਉੱਥੇ ਹੀ ਹੁਣ ਆਪ ਨੂੰ ਸਿਰਫ ਇੱਕ ਸੀਟ, ਅਦਰ ਤਾਂ ਇੱਥੇ ਵੀ ਖਾਤਾ ਨਹੀਂ ਖੋਲ ਪਾ ਰਹੀ ਹੈ। ਇਹ EXITPOLL ਦੇ ਮੁਤਾਬਿਕ ਆਪਾਂ ਤੁਹਾਨੂੰ ਦੱਸ ਰਹੇ ਹਾਂ ਕਿ ਸਿਰਫ ਇੱਕ ਸੀਟ ਆਪ ਨੂੰ, ਉੱਥੇ ਹੀ ਕਾਂਗਰਸ ਨੂੰ 8 ਤੋਂ 10 ਸੀਟਾਂ ਤੇ BJP ਨੂੰ ਲਗਭਗ 2 ਤੋਂ 4 ਸੀਟਾਂ ਮਿਲ ਰਹੀਆਂ ਨੇ EXITPOLL ਦੇ ਮੁਤਾਬਿਕ।
ਤੇ ਉੱਥੇ ਜੇਕਰ ਗੱਲ ਕੀਤੀ ਜਾਵੇ Punjab 'ਚ, ਫਿਲਹਾਲ ਇਸ ਟਾਈਮ Punjab 'ਚ ਆਮ ਆਦਮੀ ਪਾਰਟੀ ਸਰਕਾਰ ਬਣੀ ਹੋਈ ਹੈ। ਤੇ ਉੱਥੇ ਹੀ ਦੇਖਣ ਵਾਲੀ ਇਹ ਹੈਰਾਨ ਵਾਲੀ ਗੱਲ ਹੈ ਕਿ ਜਿੱਥੇ ਦੇਖਿਆ ਜਾਵੇ ਆਪ ਦੀ ਸਰਕਾਰ ਹੋਣ ਦੇ ਬਾਵਜੂਦ ਉੱਥੇ ਕਾਂਗਰਸ ਅੱਗੇ ਚੱਲ ਰਹੀ ਹੈ, ਤਾਂ ਉੱਥੇ ਦੇਖਿਆ ਜਾਵੇ ਕਾਂਗਰਸ 8 ਤੋਂ 10 ਸੀਟਾਂ ਲੈ ਕੇ ਜਾਂਦੀ ਨਜ਼ਰ ਆ ਰਹੀ ਹੈ ਨਵੀਂ। ਤੇ ਉੱਥੇ ਹੀ ਜੇ ਆਪਾਂ ਗੱਲ ਕਰੀਏ BJP ਦੀ ਤਾਂ BJP ਆਪਣੀ 2 ਤੋਂ 4 ਸੀਟਾਂ ਲੈ ਕੇ ਜਾਂਦੀ ਨਜ਼ਰ ਆ ਰਹੀ ਹੈ।
ਬਿਲਕੁਲ ਬਿਲਕੁਲ
ਜੇ ਆਪਾਂ ਗੱਲ ਕਰੀਏ ਆਮ ਆਦਮੀ ਪਾਰਟੀ ਦੀ ਤੇ ਉੱਥੇ ਫਿਲਹਾਲ ਇੱਕ ਸੀਟ ਹੀ ਨਜ਼ਰ ਆ ਰਹੀ ਹੈ ਤੇ ਆਜ਼ਾਦ ਉਮੀਦਵਾਰ ਕੋਈ ਵੀ ਨਹੀਂ ਲੈ ਕੇ ਜਾ ਰਿਹਾ, ਤਾਂ ਹਾਲੇ ਤੱਕ ਨਹੀਂ ਖੁੱਲਿਆ ਆਜ਼ਾਦ ਦਾ ਕੋਈ ਵੀ।
ਪ੍ਰਿੰਸ ਜੀ, ਇੱਥੇ ਜ਼ਿਕਰਯੋਗ ਹੈ ਕਿ ਜੋ ਸ਼੍ਰੋਮਣੀ ਅਕਾਲੀ ਦਲ, ਜੋ ਕਿ ਪੰਥਕ ਪਾਰਟੀ ਕਹੀ ਜਾਂਦੀ ਹੈ ਸਾਡੀ Punjab ਦੀ ਪੰਥਕ ਪਾਰਟੀ, ਉਹ ਵੀ ਜ਼ੀਰੋ ਲੈ ਕੇ ਨਜ਼ਰ ਆ ਰਹੀ ਹੈ ਤੇ ਜ਼ੀਰੋ ਸੀਟਾਂ ਉਹਨਾਂ ਨੂੰ ਮਿਲ ਰਹੀਆਂ ਨੇ ਇੱਥੇ EXITPOLL ਦੇ ਮੁਤਾਬਿਕ।
ਜੀ ਜੀ
ਤੇ ਆਪ ਜੋ ਕਿ ਇੰਨਾ ਜ਼ਿਆਦਾ ਪ੍ਰਚਾਰ ਕਰ ਰਹੇ ਨੇ Bhagwant Mann ਜੀ, ਜੋ ਕਿ ਕਹਿ ਰਹੇ ਨੇ ਅਸੀਂ ਇੰਨੇ ਕੰਮ ਕੀਤੇ ਨੇ Punjab ਦੇ ਵਿੱਚ, ਸਾਡੇ ਕੰਮ ਦੇ ਬੇਸ ਤੇ ਤੁਸੀਂ ਸਾਨੂੰ ਵੋਟ ਦਿਓ, ਸੋ ਉਹਨਾਂ ਨੂੰ ਵੀ ਸਿਰਫ ਇੱਕ ਵੋਟ ਮਿਲਦੀ ਹੋਈ ਨਜ਼ਰ ਦਿਖਾਈ ਦੇ ਰਹੀ ਹੈ।
ਬਿਲਕੁਲ ਜੀ, ਬਿਲਕੁਲ।
ਤੇ ਉੱਥੇ ਆਪਾਂ ਜੇ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕਰ ਲਈਏ ਤਾਂ ਉਹਨਾਂ ਨੂੰ ਇੱਕ ਵੀ ਸੀਟ ਹੁਣ ਇਸ ਵਾਰ ਮਿਲਦੀ ਨਹੀਂ ਦਿਖਾਈ ਦੇ ਰਹੀ।
ਤਾਂ ਤੁਸੀਂ ਦੇਖ ਸਕਦੇ ਹੋ ਵੀ Punjab 'ਚ 13 ਦੀ 13 ਸੀਟਾਂ ਕਹਿ ਰਹੇ ਸੀ ਆਮ ਆਦਮੀ ਪਾਰਟੀ ਸਰਕਾਰ ਲੈ ਕੇ ਜਾਏਗੀ, ਵੀ 13-0 ਨਾਲ ਜਾਵਾਂਗੇ ਲੈ ਕੇ, ਜਿੱਤ ਹਾਸਲ ਕਰਕੇ ਜਾਵਾਂਗੇ।
ਬਿਲਕੁਲ ਹਾਂਜੀ,
ਤਾਂ ਉੱਥੇ ਦੇਖਿਆ ਜਾਵੇ ਕਿ ਕਾਂਗਰਸ ਪਾਰਟੀ ਬਹੁਤ ਹੀ ਬਹੁਮਤ ਨਾਲ ਅੱਗੇ ਜਾ ਰਹੀ ਹੈ। ਤੇ ਤੁਹਾਨੂੰ ਦੱਸ ਦਈਏ ਕਿ ਉੱਥੇ ਹੀ ਜਿੱਥੇ ਆਪਾਂ ਕਹਿ ਰਹੇ ਸੀਗੇ Punjab 'ਚ BJP ਨੂੰ ਇੱਕ ਵੀ ਸੀਟ ਨਹੀਂ ਮਿਲੇਗੀ, ਤਾਂ ਉੱਥੇ ਦੇਖਿਆ ਜਾਵੇ ਕਿ BJP ਨੂੰ ਵੀ 2 ਤੋਂ 4 ਸੀਟਾਂ ਮਿਲਦੀਆਂ ਨਜ਼ਰ ਆ ਰਹੀਆਂ ਨੇ।
ਬਿਲਕੁਲ ਬਿਲਕੁਲ ਪ੍ਰਿੰਸ ਜੀ, ਆਪਾਂ ਦੇਖ ਹੀ ਸਕਦੇ ਹਾਂ ਕਿ BJP ਦਾ Punjab ਵਿੱਚ ਕਿੰਨਾ ਜ਼ਿਆਦਾ ਵਿਰੋਧ ਹੋ ਰਿਹਾ ਸੀ।
ਬਿਲਕੁਲ ਬਿਲਕੁਲ ਜੀ, ਬਿਲਕੁਲ
ਕਿਸਾਨ ਉਹਨਾਂ ਨੂੰ ਘੇਰ ਰਹੇ ਸਨ, BJP ਦੇ ਸਾਂਸਦਾਂ ਨੂੰ ਘੇਰ ਘੇਰ ਕੇ ਉਹਨਾਂ ਨੂੰ ਸਵਾਲ ਪੁੱਛ ਰਹੇ ਸਨ ਕਿ ਤੁਸੀਂ ਦੱਸੋ ਸਾਡੇ ਨਾਲ ਕਿਸਾਨੀ ਅੰਦੋਲਨ ਵੇਲੇ ਤੁਸੀਂ ਐਵੇਂ ਕਿਉਂ ਕੀਤਾ। ਕਿਸਾਨ ਉਹਨਾਂ ਨੂੰ ਘੇਰ ਘੇਰ ਕੇ ਪੁੱਛ ਰਹੇ ਸਨ। ਹੁਣੇ ਪਿੱਛੇ ਜਿਹੇ ਇੱਕ ਕਿਸਾਨ ਵੀ ਤੁਸੀਂ ਦੇਖਿਆ, ਉਹ ਬੀਬੀ ਜੀ ਨੂੰ ਜਿਹੜੇ ਉਹਨਾਂ ਨੇ ਘੇਰਿਆ, ਪ੍ਰਨੀਤ ਬੀਬੀ ਜੀ ਜਿਹੜੇ ਹੈਗੇ ਨੇ ਉਹਨਾਂ ਨੂੰ ਘੇਰਿਆ, ਤਾਂ ਉਹ ਕਿਸਾਨ ਦੀ ਇੱਕ ਮੌਤ ਵੀ ਹੋ ਗਈ ਸੀ। ਸੋ ਉਸ ਤੋਂ ਬਾਅਦ ਹੰਸਰਾਜ ਹੰਸ ਜੀ ਨੂੰ ਕਿੰਨਾ ਵਿਰੋਧ ਦਾ ਸਾਹਮਣਾ ਕਰਨਾ ਪੈ ਰਿਹਾ ਸੀ।
ਬਿਲਕੁਲ ਜੀ, ਬਿਲਕੁਲ।
ਮਤਲਬ BJP ਦੇ ਸਾਰੇ ਜਿੰਨੇ ਆਪਣੇ ਪਾਰਟੀ ਮੈਂਬਰ ਸੀ ਉਹਨਾਂ ਨੂੰ Punjab ਵਿੱਚ ਵਿਰੋਧ ਦਾ ਸਾਹਮਣਾ ਕਰਨਾ ਪੈ ਰਿਹਾ ਸੀ, ਪਰ ਫਿਰ ਵੀ EXITPOLL ਦੇ ਮੁਤਾਬਿਕ ਉਹਨਾਂ ਨੂੰ 2 ਤੋਂ 4 ਸੀਟਾਂ ਮਿਲਦੀਆਂ ਦਿਖਾਈ ਦੇ ਰਹੀਆਂ ਨੇ।
ਤਾਂ
ਸੋ ਇਹ ਕਾਫੀ ਹੈਰਾਨੀਜਨਕ ਇੱਕ ਸਾਹਮਣੇ ਆਪਣੇ EXITPOLL ਆ ਰਿਹਾ ਹੈ ਕਿ ਸਿਰਫ ਇੱਕ ਸੀਟ ਆਪ ਨੂੰ।
ਬਿਲਕੁਲ ਬਿਲਕੁਲ ਨਵੀਂ ਨਵੀਂ ਤੁਸੀਂ ਦੇਖ ਸਕਦੇ ਹੋ ਕਿ Punjab 'ਚ ਆਮ ਆਦਮੀ ਪਾਰਟੀ ਦੀ ਸਰਕਾਰ ਹੋਣ ਦੇ ਬਾਵਜੂਦ ਵੀ ਤੁਸੀਂ ਦੇਖ ਸਕਦੇ ਹੋ ਕਿ ਕਾਂਗਰਸ ਪਾਰਟੀ ਜੋ ਕਿ 8 ਤੋਂ 10 ਸੀਟਾਂ ਲੈ ਕੇ ਜਾਂਦੀ ਨਜ਼ਰ ਆ ਰਹੀ ਹੈ। ਇਹ ਹੈਰਾਨ ਵਾਲੀ ਗੱਲ ਹੈ ਕਿ Punjab 'ਚ ਆਮ ਆਦਮੀ ਪਾਰਟੀ ਹੋਣ ਦੇ ਬਾਵਜੂਦ ਜੋ ਕਿ ਸਰਕਾਰ ਕਹਿ ਰਹੀ ਹੈ ਵੀ ਅਸੀਂ ਇੰਨੇ ਕੰਮ ਕੀਤੇ, ਆਹ ਕੰਮ ਕੀਤੇ ਆ, ਤਾਂ ਫਿਰ ਵੀ ਤੁਸੀਂ ਦੇਖ ਲਓ ਕਿ ਲੋਕਾਂ ਦਾ ਜੋ ਉਤਸ਼ਾਹ ਵਾ ਉਹ ਦੇਖ ਰਹੇ ਆ ਵੀ ਆਪਾਂ ਗੈਸ ਲਾ ਕੇ ਤੁਹਾਨੂੰ ਦੱਸ ਰਹੇ ਹਾਂ ਕਿ ਆਪਣੀ ਕਾਂਗਰਸ ਪਾਰਟੀ ਜੋ ਕਿ 8 ਤੋਂ 10 ਸੀਟਾਂ ਲੈ ਕੇ ਜਾਂਦੀ ਨਜ਼ਰ ਆ ਰਹੀ ਹੈ।
ਹਾਂ
ਉੱਥੇ ਹੀ ਜੇ ਗੱਲ ਕਰੀਏ ਜਿੱਥੇ ਆਪਾਂ ਉਮੀਦ ਨਹੀਂ ਲਾ ਸਕਦੇ ਸੀ ਵੀ ਆਪਣੀ BJP ਸਰਕਾਰ ਵੀ ਕੋਈ ਸੀਟ ਲੈ ਜਾਏਗੀ Punjab ਤੋਂ, ਤਾਂ ਉੱਥੇ ਜੇ ਗੱਲ ਕਰੀ ਜਾਵੇ ਸਰਵੇ ਦੇ ਮੁਤਾਬਿਕ ਤਾਂ 2 ਤੋਂ 4 ਸੀਟਾਂ ਲੈ ਕੇ ਜਾਂਦੀ ਨਜ਼ਰ ਆ ਰਹੀ ਹੈ ਨਵੀਂ, ਤਾਂ ਆਮ ਆਦਮੀ ਪਾਰਟੀ ਸਿਰਫ ਇੱਕ ਸੀਟ ਲੈ ਕੇ ਜਾ ਰਹੀ ਹੈ।
ਬਿਲਕੁਲ ਬਿਲਕੁਲ ਉੱਥੇ ਹੀ ਆਪਾਂ ਜੇ ਬਿਲਕੁਲ ਪ੍ਰਿੰਸ ਜੀ, ਜੇ ਆਪਾਂ ਕੰਪੇਅਰ ਕਰ ਲਈਏ ਆਪਣੇ ਆਪਣੇ ਪੜੋਸੀ ਸਟੇਟ ਦੇ ਨਾਲ, ਜੇ ਕੋਈ ਆਪਣਾ ਛੋਟਾ ਭਰਾ ਵੀ ਹਰਿਆਣਾ ਕਿਹਾ ਜਾਂਦਾ ਹੈ, ਸੋ ਹਰਿਆਣਾ ਵਿੱਚ ਲਗਭਗ 10 ਸੀਟਾਂ ਨੇ ਜੀ, ਟੋਟਲ ਆਪਣੇ ਕੋਲ 10 ਸੀਟਾਂ ਨੇ ਹਰਿਆਣੇ ਦੀਆਂ।
ਦੇਖੋ ਤੁਸੀਂ ਆਪ। ਹੂੰ ਹੂੰ
ਉਹਦੇ ਵਿੱਚੋਂ ਵੀ ਐਨਡੀਏ ਸਰਕਾਰ, BJP ਦੀ ਸਰਕਾਰ 5 ਤੋਂ 7 ਸੀਟਾਂ ਹਰਿਆਣੇ ਤੋਂ ਲੈਂਦੀ ਹੋਈ ਨਜ਼ਰ ਆ ਰਹੀ ਹੈ।
ਜੀ ਬਿਲਕੁਲ
ਉੱਥੇ ਹੀ ਇੰਡੀਆ ਅਲਾਇੰਸ 3 ਤੋਂ 5 ਸੀਟਾਂ ਲੈ ਕੇ ਜਾਂਦਾ ਨਜ਼ਰ ਆ ਰਿਹਾ ਹੈ ਤੇ ਅਦਰ ਨੂੰ ਕੁਝ ਨਹੀਂ ਮਿਲ ਰਿਹਾ ਉੱਥੇ। ਤੇ ਉੱਥੇ ਜੇ Punjab ਤੋਂ ਜੋ ਬਹੁਤ ਹੀ ਹੈਰਾਨੀਜਨਕ EXITPOLL, ਹਾਲਾਂਕਿ ਇਹ EXITPOLL ਹੈ, ਸਰਵੇ ਦੇ ਮੁਤਾਬਿਕ ਹੁੰਦਾ, ਕੁਝ ਪੱਕਾ ਨਹੀਂ ਕਹਿ ਸਕਦੇ ਆਪਾਂ ਕਿ 4 ਤਰੀਕ ਨੂੰ ਰਿਜ਼ਲਟ ਕੁਝ ਵੀ ਹੋ ਸਕਦਾ ਹੈ। ਸੋ EXITPOLL ਤੇ ਆਪਾਂ ਭਰੋਸਾ ਮਤਲਬ ਨਹੀਂ ਇੰਨਾ ਕਰ ਸਕਦੇ ਵੀ ਜੋ ਅਸਲੀ ਰਿਜ਼ਲਟ 4 ਨੂੰ ਆਏਗਾ, ਪਰ ਫਿਰ ਵੀ ਜੋ EXITPOLL ਦੇ ਰਿਜ਼ਲਟ ਨਤੀਜੇ ਸਾਹਮਣੇ ਆਏ ਆ ਪ੍ਰਿੰਸ ਜੀ, ਬਹੁਤ ਹੀ ਹੈਰਾਨੀ ਦਿਵਾਉਣ ਵਾਲੇ ਨੇ ਵੀ ਇੰਨੀ ਘੱਟ ਸੀਟਾਂ ਆਪ ਨੂੰ, ਜੋ ਕਿ 13-0 ਦਾ ਕਹਿ ਰਹੇ ਸੀ ਵੀ ਇਸ ਵਾਰ ਆਪਾਂ 13 ਦੀਆਂ 13 ਸੀਟਾਂ ਲੈ ਕੇ ਜਾਵਾਂਗੇ, ਤੇ ਸਿਰਫ ਇੱਕ ਸੀਟ ਉੱਥੇ ਹੀ BJP ਉਹਨਾਂ ਨਾਲੋਂ ਵੱਧ ਸੀਟਾਂ ਲੈ ਕੇ ਜਾ ਰਹੀ ਹੈ Punjab ਦੇ ਵਿੱਚ, ਜਿਹਦਾ ਇੰਨਾ ਜ਼ਿਆਦਾ ਵਿਰੋਧ ਹੋਇਆ।
ਜੀ। ਹੂੰ
ਆਪ ਦਾ ਤਾਂ ਇੰਨਾ ਵਿਰੋਧ ਵੀ ਨਹੀਂ ਹੋ ਰਿਹਾ, BJP ਦਾ ਤਾਂ ਤੁਹਾਨੂੰ ਪਤਾ ਹੀ ਹੈ ਕਿੰਨਾ ਵਿਰੋਧ ਹੋਇਆ, ਤੇ ਉੱਥੇ ਹੀ ਉਹ 2 ਤੋਂ 4 ਸੀਟਾਂ ਤੇ ਕਾਂਗਰਸ ਜੋ ਕਿ ਜਿੱਤਦੀ ਹੋਈ ਨਜ਼ਰ ਆ ਰਹੀ ਹੈ 8 ਤੋਂ 10 ਸੀਟਾਂ, ਤੇ ਸ਼੍ਰੋਮਣੀ ਅਕਾਲੀ ਦਲ ਪੰਥਕ ਪਾਰਟੀ ਉਹਨੂੰ ਇੱਕ ਵੀ ਸੀਟ ਨਹੀਂ।
ਹੂੰ ਬਿਲਕੁਲ ਜੀ ਬਿਲਕੁਲ। ਤੁਸੀਂ ਦੇਖ ਸਕਦੇ ਹੋ ਕਿ Punjab 'ਚ 13 ਸੀਟਾਂ ਦੇ ਵਿੱਚੋਂ ਕਾਂਗਰਸ 8 ਤੋਂ 10 ਸੀਟਾਂ ਲੈ ਕੇ ਜਾਂਦੀ ਨਜ਼ਰ ਆ ਰਹੀ ਹੈ ਤੇ ਉੱਥੇ BJP ਦੀ ਗੱਲ ਕਰੀਏ ਤਾਂ 2 ਤੋਂ 4 ਸੀਟਾਂ, ਜੇ ਆਮ ਆਦਮੀ ਪਾਰਟੀ ਦੀ ਗੱਲ ਕਰੀਏ ਤਾਂ ਇੱਕ ਸੀਟ ਨਜ਼ਰ ਆ ਰਹੀ ਹੈ ਉਹਨਾਂ ਦੇ ਖਾਤੇ 'ਚ। ਤੇ ਆਪਾਂ ਜੇ ਆਜ਼ਾਦ ਦੀ ਉਮੀਦਵਾਰ ਦੀ ਕੋਈ ਗੱਲ ਕਰੀਏ ਤਾਂ ਉੱਥੇ ਉਹਨਾਂ ਦਾ ਕੋਈ ਖਾਤਾ ਨਹੀਂ ਖੁੱਲਿਆ। ਤਾਂ ਤੁਸੀਂ ਦੇਖ ਸਕਦੇ ਹੋ ਕਿ Punjab 'ਚ ਇਸ ਟਾਈਮ ਕਾਂਗਰਸ 8 ਤੋਂ 10 ਸੀਟਾਂ ਲੈ ਕੇ ਜਾਂਦੀ ਨਜ਼ਰ ਆ ਰਹੀ ਹੈ।
ਇੱਥੇ ਹੀ ਪ੍ਰਿੰਸ ਆਪਾਂ ਇਹ ਵੀ ਦੇਖ ਲਈਏ ਕਿ ਜੋ ਅੱਜ VOTING ਹੋਈ ਹੈ, ਆਪਣੇ ਨਾਲੋਂ ਵੱਧ VOTING ਤਾਂ ਹਿਮਾਚਲ 'ਚ ਹੋਈ ਹੈ।
ਹੂੰ ਹੂੰ
ਹਿਮਾਚਲ ਦੀ ਪ੍ਰਤੀਸ਼ਤ ਜੇ ਆਪਾਂ ਦੇਖੀਏ VOTING ਦੀ, ਉੱਥੇ ਵੀ 58% ਉੱਥੇ ਆਪਣੀ VOTING ਹੋਈ ਹੈ।
ਬਿਲਕੁਲ ਬਿਲਕੁਲ। ਜੇ ਉੱਥੇ ਗੱਲ ਕਰੀਏ ਵੀ ਹਿਮਾਚਲ 'ਚ 4 ਸੀਟਾਂ ਨੇ, ਜਿੱਥੇ ਕਿ ਅੰਦਾਜ਼ਾ ਲਗਾਇਆ ਜਾਵੇ ਤੇ 4 ਸੀਟਾਂ ਦੇ ਜਿੱਥੇ ਕਿ ਅੰਦਾਜ਼ਾ ਲਗਾਇਆ ਜਾ ਸਕਦਾ ਕਿ 4 ਸੀਟਾਂ ਦੇ ਉੱਪਰ ਹੀ ਐਨਡੀਏ ਜੋ ਕਿ BJP ਜਾ ਰਹੀ ਹੈ, 4 ਦੀ 4 ਸੀਟਾਂ ਤੇ BJP ਅੱਗੇ ਜਾ ਰਹੀ ਹੈ। ਤੇ ਉੱਥੇ ਜੇ ਗੱਲ ਕਰੀਏ ਇੰਡੀਆ ਗਠਬੰਧਨ ਦੀ ਤਾਂ ਉੱਥੇ ਉਹਨਾਂ ਨੂੰ ਕੋਈ ਵੀ ਖਾਤਾ ਨਹੀਂ ਖੁੱਲ੍ਹਿਆ। ਜੇ ਆਪਾਂ ਆਜ਼ਾਦ ਦੀ ਉਮੀਦਵਾਰ ਦੀ ਗੱਲ ਕਰਦੇ ਹਾਂ ਜਾਂ ਕੋਈ ਆਜ਼ਾਦ ਪਾਰਟੀ ਦੀ ਗੱਲ ਕਰਦੇ ਹਾਂ ਤਾਂ ਉਹਨਾਂ ਨੇ ਕੋਈ ਖਾਤਾ ਨਹੀਂ ਖੋਲ੍ਹਿਆ। ਤਾਂ ਤੁਸੀਂ ਦੇਖ ਸਕਦੇ ਹੋ ਕਿ ਨਵੀਂ ਆਪਣੇ ਹਿਮਾਚਲ ਦੀ ਗੱਲ ਕਰੀਏ ਤਾਂ ਉੱਥੇ ਹਿਮਾਚਲ ਦੀ ਗੱਲ ਕਰੀਏ ਤਾਂ ਉੱਥੇ ਐਨਡੀਏ ਜੋ ਕਿ BJP ਅੱਗੇ ਚੱਲਦੀ ਨਜ਼ਰ ਆ ਰਹੀ ਹੈ, ਚਾਰੇ ਦੀ ਚਾਰੇ ਸੀਟਾਂ ਲੈ ਕੇ ਜਾਂਦੀ ਨਜ਼ਰ ਆ ਰਹੀ ਹੈ।
ਬਿਲਕੁਲ ਬਿਲਕੁਲ ਬਿਲਕੁਲ। ਆਪਾਂ ਦੇਖ ਸਕਦੇ ਹਾਂ ਕਿ ਹਿਮਾਚਲ ਦੇ ਵਿੱਚ ਹੁਣ ਕੰਗਨਾ ਰਣੌਤ ਜੀ ਜੋ ਨਵੇਂ ਉਭਰੇ ਨੇ, ਨਵੇਂ ਆਏ ਨੇ ਇਸ ਪੋਲੀਟੀਕਲ ਲਾਈਨ ਦੇ ਵਿੱਚ, ਤੇ ਉਹ ਹੁਣ ਪ੍ਰਚਾਰ ਕਰ ਰਹੇ ਨੇ, BJP ਜੁਆਇਨ ਕਰਕੇ ਉਹ ਉੱਥੇ ਪ੍ਰਚਾਰ ਕਰ ਰਹੇ ਨੇ।
ਬਿਲਕੁਲ
ਮੰਡੀ ਤੋਂ ਉਮੀਦਵਾਰ ਹੋਏ ਸੀ, ਮੰਡੀ ਤੋਂ ਉਮੀਦਵਾਰ ਬਣੇ ਨੇ BJP ਵੱਲੋਂ, ਤਾਂ ਉਹ ਪ੍ਰਚਾਰ ਕਰ ਰਹੇ ਨੇ। ਤੇ ਹਿਮਾਚਲ 'ਚ ਆਪਾਂ ਦੇਖੀਏ ਐਨਡੀਏ BJP ਦੀ ਸਰਕਾਰ 4 ਦੀਆਂ 4 ਸੀਟਾਂ ਲੈ ਕੇ ਜਾਂਦੀ ਦਿਖਾਈ ਦੇ ਰਹੀ ਹੈ EXITPOLL ਦੇ ਵਿੱਚ, ਤੇ ਇੰਡੀਆ ਗਠਬੰਧਨ ਨੂੰ 0 ਸੀਟਾਂ ਮਿਲ ਰਹੀਆਂ ਨੇ, ਅਦਰਸ ਨੂੰ ਤਾਂ ਕੋਈ ਖਾਤਾ ਹੀ ਨਹੀਂ ਖੋਲ ਰਿਹਾ ਹਿਮਾਚਲ ਦੇ ਵਿੱਚ। ਤੇ ਉੱਥੇ ਹੀ ਹੁਣ Punjab ਦੀ ਗੱਲ ਜੇ ਆਪਾਂ ਕਰੀਏ, ਬਹੁਤ ਹੀ ਹੈਰਾਨੀਜਨਕ, ਆਪ ਨੂੰ ਸਿਰਫ ਇੱਕ ਸੀਟ ਮਿਲ ਰਹੀ ਹੈ EXITPOLL ਦੇ ਵਿੱਚ। ਉੱਥੇ ਹੀ ਕਾਂਗਰਸ ਨੂੰ 8 ਤੋਂ 10 ਸੀਟਾਂ ਮਿਲ ਰਹੀਆਂ ਨੇ ਤੇ ਪੰਥਕ ਪਾਰਟੀ ਸ਼੍ਰੋਮਣੀ ਅਕਾਲੀ ਦਲ ਖਾਤਾ ਵੀ ਨਹੀਂ ਖੋਲ ਪਾ ਰਹੀ EXITPOLL ਦੇ ਮੁਤਾਬਿਕ, ਤੇ BJP ਨੂੰ 2 ਤੋਂ 4 ਸੀਟਾਂ ਮਿਲ ਰਹੀਆਂ ਨੇ ਐਨੇ ਵਿਰੋਧ ਦੇ ਬਾਵਜੂਦ।
ਜੀ,
ਸੋ ਪ੍ਰਿੰਸ ਜੀ, ਇਹ ਕਾਫੀ ਹੈਰਾਨ ਕਰਨ ਵਾਲੇ ਸਾਹਮਣੇ ਆਏ ਨੇ ਆંકੜੇ ਜੋ ਆਏ ਨੇ ਆਪਣੇ ਸਾਹਮਣੇ, ਕਾਫੀ ਹੈਰਾਨ ਕਰਨ ਵਾਲੇ ਆંਕੜੇ ਨੇ EXITPOLL ਦੇ।
ਬਿਲਕੁਲ ਤੁਸੀਂ ਦੇਖ ਸਕਦੇ ਹੋ, ਬਿਲਕੁਲ ਤੁਸੀਂ ਦੇਖ ਸਕਦੇ ਹੋ
ਦਿੱਲੀ ਦਾ EXITPOLL ਸਾਡੇ ਸਾਹਮਣੇ ਆ ਚੁੱਕਿਆ ਹੈ। ਦਿੱਲੀ ਦੇ EXITPOLL ਦੇ ਮੁਤਾਬਕ ਐਨਡੀਏ ਦੀ ਸਰਕਾਰ 5 ਤੋਂ 7 ਸੀਟਾਂ ਲੈ ਕੇ ਜਾਂਦੀ ਹੋਈ ਦਿਖਾਈ ਦੇ ਰਹੀ ਹੈ। ਉੱਥੇ ਹੀ ਪ੍ਰਿੰਸ ਜੀ, ਤੁਹਾਨੂੰ ਦੱਸ ਦਈਏ ਕਿ ਆਪ ਸਰਕਾਰ ਨੂੰ ਯਾਨੀ ਕਿ ਇੰਡੀਆ ਅਲਾਈਅੰਸ ਨੂੰ ਸਿਰਫ 1 ਤੋਂ 2 ਸੀਟਾਂ ਹੀ ਮਿਲ ਰਹੀਆਂ ਨੇ ਦਿੱਲੀ ਦੇ ਵਿੱਚ।
ਜੀ।
ਤੁਸੀਂ ਦੇਖ ਸਕਦੇ ਹੋ ਕਿ ਦਿੱਲੀ ਜੋ ਕਿ ਆਪ ਦਾ ਗੜ੍ਹ ਹੈ, ਕੇਜਰੀਵਾਲ ਜੀ ਦਾ ਗੜ੍ਹ ਦੱਸਿਆ ਜਾਂਦਾ ਹੈ, ਸੋ ਉੱਥੇ ਆਪ ਸਰਕਾਰ ਨੂੰ ਇੰਨੀਆਂ ਘੱਟ ਸੀਟਾਂ ਮਿਲ ਰਹੀਆਂ ਨੇ।
ਜੀ ਬਿਲਕੁਲ ਬਿਲਕੁਲ। ਹੂੰ ਹਾਂਜੀ ਹੂੰ
ਕੀ ਕਹਿਣਾ ਚਾਹੋਗੇ?
ਹੂੰ ਤੁਸੀਂ ਦੇਖ ਸਕਦੇ ਹੋ ਕਿ ਅਰਵਿੰਦ ਕੇਜਰੀਵਾਲ ਜੋ ਕਿ ਦਿੱਲੀ ਦੇ ਮੁੱਖ ਮੰਤਰੀ ਹੈ, ਤਾਂ ਉੱਥੇ ਦੇਖਿਆ ਜਾਵੇ ਤਾਂ ਆਪਣੀ BJP ਦੀ ਸਰਕਾਰ ਹੈ, ਜੋ BJP ਸਰਕਾਰ ਹੈ ਉਹ ਸੀਟਾਂ ਲੈ ਕੇ ਜਾਂਦੀ ਨਜ਼ਰ ਆ ਰਹੀ ਹੈ, ਜੋ ਕਿ 5 ਤੋਂ 7 ਸੀਟਾਂ ਲੈ ਕੇ ਜਾਂਦੀ ਹੋਈ ਨਜ਼ਰ ਆ ਰਹੀ ਹੈ। ਤੇ ਜੋ ਉੱਥੇ ਆਪਣੀ ਇੰਡੀਆ ਗਠਬੰਧਨ ਦੀ ਗੱਲ ਕਰੀਏ, ਜਿੱਥੇ ਆਮ ਆਦਮੀ ਪਾਰਟੀ ਦਾ 8 ਗਠਬੰਧਨ ਹੋਇਆ ਪਿਆ, ਤਾਂ ਉੱਥੇ ਦੇਖਿਆ ਜਾਵੇ ਤਾਂ 1 ਤੋਂ 2 ਸੀਟਾਂ ਲੈ ਕੇ ਜਾ ਰਹੇ ਨਜ਼ਰ ਆ ਰਹੇ ਨੇ।
ਬਿਲਕੁਲ ਜੀ,
ਤੇ ਆਪਾਂ ਜੇ ਅਦਰਸ ਦੀ ਗੱਲ ਕਰੀਏ ਤਾਂ ਉੱਥੇ ਉਹਨਾਂ ਦਾ ਕੋਈ ਖਾਤਾ ਨਹੀਂ ਖੁੱਲਿਆ।
ਬਿਲਕੁਲ ਜੀ,
ਤਾਂ ਗੱਲ ਕੀਤੀ ਜਾਵੇ ਤਾਂ ਦੇਖਿਆ ਜਾਵੇ ਵੀ ਹਾਂ, ਦਿੱਲੀ 'ਚ ਅਰਵਿੰਦ ਕੇਜਰੀਵਾਲ ਦਾ ਗੜ੍ਹ ਮੰਨਿਆ ਜਾ ਰਿਹਾ ਹੈ, ਗੜ੍ਹ ਮੰਨਣ ਵਾਲਾ ਸ਼ਹਿਰ ਹੈ ਦਿੱਲੀ। ਤਾਂ ਉੱਥੇ ਗੱਲ ਕੀਤੀ ਜਾਵੇ ਤਾਂ ਸਟੇਟ ਹੈ ਦਿੱਲੀ, ਦਿੱਲੀ ਸਟੇਟ ਮੰਨੀ ਜਾਂਦੀ ਹੈ, ਜੋ ਕਿ ਆਪਣੀ ਆਮ ਆਦਮੀ ਪਾਰਟੀ ਦਾ ਗੜ੍ਹ ਆ ਉੱਥੇ।
ਬਿਲਕੁਲ ਜੀ।
ਤਾਂ ਉੱਥੇ ਫਿਲਹਾਲ ਦੇਖਿਆ ਜਾਵੇ ਤਾਂ ਐਨਡੀਏ ਜੋ ਕਿ 5 ਤੋਂ 7 ਸੀਟਾਂ ਲੈ ਕੇ ਜਾਂਦੀ ਨਜ਼ਰ ਆ ਰਹੀ ਹੈ। ਤੇ ਉੱਥੇ ਹੀ ਆਪਾਂ ਜੇ ਗੱਲ ਕਰੀਏ ਆਪਣੀ ਇੰਡੀਆ ਗਠਬੰਧਨ ਦੀ ਤਾਂ
ਸੋ ਪ੍ਰਿੰਸ ਜੀ, ਮਾਫ ਕਰਿਓ, ਪਰ ਬਹੁਤ ਹੀ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਆਪ ਉਮੀਦਵਾਰ ਭਾਰਤੀ ਜੀ ਦਾ ਬਹੁਤ ਵੱਡਾ ਬਿਆਨ ਸਾਹਮਣੇ ਆ ਰਿਹਾ ਹੈ। ਭਾਰਤੀ ਜੀ ਕਹਿ ਰਹੇ ਨੇ ਕਿ ਇਹ ਜੋ EXITPOLL ਆਏ ਨੇ, ਬਿਲਕੁਲ ਗਲਤ ਨੇ, ਸਰਾਸਰ ਗਲਤ ਨੇ EXITPOLL। ਉਹਨਾਂ ਦੇ ਮੁਤਾਬਿਕ ਉਹ ਕਹਿ ਰਹੇ ਨੇ ਕਿ BJP ਦੇ ਖਿਲਾਫ ਬਹੁਤ ਸਾਰੀ ਜਨਤਾ BJP ਦੇ ਖਿਲਾਫ ਹੈ।
ਜੀ ਜੀ ਜੀ।
ਸੋ EXITPOLL ਦੇ ਮੁਤਾਬਿਕ ਜੋ ਕਿ ਐਨਡੀਏ ਸਰਕਾਰ ਨੂੰ ਇਤਨੀਆਂ ਇੰਨੀਆਂ ਸੀਟਾਂ ਦੱਸ ਰਹੇ ਨੇ, ਇਹ ਬਿਲਕੁਲ ਗਲਤ ਹੈ। ਸੋ ਭਾਰਤੀ ਜੀ ਦਾ ਬਿਆਨ ਆ ਰਿਹਾ ਹੈ ਸਾਹਮਣੇ, BJP ਦੇ ਖਿਲਾਫ ਵੋਟ ਬਹੁਤ ਜ਼ਿਆਦਾ ਕੀਤੀ ਹੈ ਲੋਕਾਂ ਨੇ, ਭਾਰਤੀ ਜੀ ਦਾ ਇਹ ਕਹਿਣਾ ਹੈ। ਆਪ ਉਮੀਦਵਾਰ ਨੇ ਸੋਮਨਾਥ ਭਾਰਤੀ ਜੀ, ਉਹਨਾਂ ਦਾ ਬਿਆਨ ਸਾਹਮਣੇ ਆ ਰਿਹਾ ਹੈ।
ਤਾਂ ਫਿਲਹਾਲ ਤੁਹਾਨੂੰ ਫਿਲਹਾਲ ਦੀ ਘੜੀ ਤੁਹਾਨੂੰ ਦੱਸ ਦਈਏ ਕਿ ਦਿੱਲੀ ਸਟੇਟ ਤੋਂ ਹੁਣੇ ਹੁਣੇ ਇੱਕ ਸਾਹਮਣੇ ਆਈ ਖਬਰ, EXITPOLL ਦੀ ਖਬਰ ਤੁਹਾਡੇ ਸਾਹਮਣੇ ਪੇਸ਼ ਕਰ ਰਹੇ ਹਾਂ। ਤਾਂ ਉੱਥੇ ਦੇਖਿਆ ਜਾਵੇ ਤਾਂ BJP ਜੋ ਐਨਡੀਏ ਸਰਕਾਰ ਹੈ, ਤਾਂ ਉੱਥੇ ਦੇਖਿਆ ਜਾਵੇ 5 ਤੋਂ 7 ਸੀਟਾਂ ਲੈ ਕੇ ਜਾਂਦੀ ਨਜ਼ਰ ਆ ਰਹੀ ਹੈ। ਤਾਂ ਉੱਥੇ ਇਹ ਗੱਲ ਕਰੀਏ ਆਪਾਂ ਇੰਡੀਆ ਗਠਬੰਧਨ ਦੀ, ਤਾਂ ਉੱਥੇ ਦੇਖਿਆ ਜਾਵੇ ਤੇ 1 ਤੋਂ 2 ਸੀਟਾਂ ਲੈ ਕੇ ਜਾਂਦੀ ਨਜ਼ਰ ਆ ਰਹੀ ਹੈ।
ਇੱਕ ਤੋਂ ਦੋ ਸੀਟਾਂ ਬਸ, ਅਦਰ ਖਾਤਾ ਨਹੀਂ ਖੋਲ ਪਾ ਰਹੀ ਉੱਥੇ ਵੀ
ਤੇ ਆਪਾਂ ਬਿਲਕੁਲ ਜੀ ਬਿਲਕੁਲ, ਉੱਥੇ ਅਦਰਸ ਦੀ ਆਪਾਂ ਗੱਲ ਕਰੀਏ ਜਾਂ ਕੋਈ ਆਜ਼ਾਦ ਉਮੀਦਵਾਰ ਦੀ ਗੱਲ ਕਰੀਏ ਤਾਂ ਉੱਥੇ ਕੋਈ ਵੀ ਪਾਰਟੀ ਨੇ ਆਪਣਾ ਕੋਈ ਖਾਤਾ ਨਹੀਂ ਖੋਲ੍ਹਿਆ।
ਖਾਤਾ।
ਤਾਂ ਤੁਸੀਂ ਦੇਖ ਸਕਦੇ ਹੋ ਕਿ ਦਿੱਲੀ
ਉੱਥੇ ਹੀ ਬਹੁਤ ਵੱਡਾ ਹੁਣ EXITPOLL ਦਾ ਰਿਜ਼ਲਟ ਹਰਿਆਣਾ ਤੋਂ ਸਾਹਮਣੇ ਆ ਰਿਹਾ ਹੈ। ਹਰਿਆਣਾ ਇੱਕ ਬਹੁਤ ਹੀ ਪ੍ਰਮੁੱਖ ਸਟੇਟ ਹੈ ਆਪਣੇ ਇੰਡੀਆ ਦੀ, ਉਹਦਾ EXITPOLL ਸਾਹਮਣੇ ਆ ਰਿਹਾ ਹੈ।
ਜੀ ਜੀ
ਤੁਹਾਨੂੰ ਦੱਸ ਦਈਏ ਕਿ ਐਨਡੀਏ ਦੀ ਸਰਕਾਰ ਹਰਿਆਣਾ ਵਿੱਚ 5 ਤੋਂ 7 ਸੀਟਾਂ ਲੈ ਕੇ ਜਾਂਦੀ ਹੋਈ ਦਿਖਾਈ ਦੇ ਰਹੀ ਹੈ।
ਜੀ ਬਿਲਕੁਲ ਬਿਲਕੁਲ
ਉੱਥੇ ਹੀ ਇੰਡੀਆ ਗਠਬੰਧਨ ਲਗਭਗ 3 ਤੋਂ 5 ਸੀਟਾਂ, ਮਤਲਬ ਕਿ ਪ੍ਰਿੰਸ ਜੀ ਦੇਖੀਏ ਤਾਂ 5 ਤੋਂ 7 ਐਨਡੀਏ ਤੇ 3 ਤੋਂ 5 ਦੇ ਕਰੀਬ ਇੰਡੀਆ ਸਰਕਾਰ ਲੈ ਕੇ, ਇੰਡੀਆ ਦਾ ਗਠਬੰਧਨ ਲੈ ਕੇ ਜਾਂਦਾ ਦਿਖਾਈ ਦੇ ਰਿਹਾ ਹੈ।
ਬਿਲਕੁਲ ਜੀ ਬਿਲਕੁਲ ਜੀ ਬਿਲਕੁਲ ਬਿਲਕੁਲ।
ਅਦਰ ਇੱਥੇ ਵੀ ਖਾਤਾ ਨਹੀਂ ਖੋਲ ਪਾ ਰਿਹਾ ਹਰਿਆਣਾ ਦੇ ਵਿੱਚ ਵੀ,
ਤਾਂ ਤੁਸੀਂ ਦੇਖ ਸਕਦੇ ਹੋ ਕਿ ਆਪਣੀ ਹਰਿਆਣਾ ਦੀ ਜੋ EXITPOLL ਹੈ, ਤਾਂ ਉੱਥੇ ਦੇਖਿਆ ਜਾਵੇ ਤਾਂ ਉੱਥੇ ਵੀ ਐਨਡੀਏ ਹੈ ਜੋ ਅੱਗੇ ਚੱਲ ਰਹੀ ਹੈ, ਤਾਂ ਉਹ 5 ਤੋਂ 7 ਸੀਟਾਂ ਲੈ ਕੇ ਜਾਂਦੀ ਨਜ਼ਰ ਆ ਰਹੀ ਹੈ।
ਬਿਲਕੁਲ
ਤੇ ਜੇ ਆਪਾਂ ਇੰਡੀਆ ਗਠਬੰਧਨ ਦੀ ਗੱਲ ਕਰੀਏ ਤਾਂ ਉਹ ਆਪਣੀ 3 ਤੋਂ 5 ਸੀਟਾਂ ਲੈ ਕੇ ਜਾਂਦੀ ਨਜ਼ਰ ਆ ਰਹੀ ਹੈ। ਜੇ ਉੱਥੇ ਆਪਾਂ ਆਜ਼ਾਦ ਜਾਂ ਕੋਈ ਆਪਣੀ ਆਜ਼ਾਦ ਕੋਈ ਪਾਰਟੀ ਦੀ ਗੱਲ ਕਰੀਏ ਤਾਂ ਉੱਥੇ ਆਪਣੀ ਕੋਈ ਵੀ ਉਹਨਾਂ ਨੇ ਖਾਤਾ ਨਹੀਂ ਖੋਲ੍ਹਿਆ। ਤਾਂ ਤੁਸੀਂ ਦੇਖ ਸਕਦੇ ਹੋ ਕਿ ਹਰਿਆਣੇ 'ਚ ਵੀ BJP ਦਾ ਜ਼ੋਰ ਚੱਲ ਰਿਹਾ। ਤਾਂ ਉੱਥੇ ਹੀ ਆਵੇ ਤੁਹਾਨੂੰ ਇਹਦੀ ਕਨਫਰਮ ਨਹੀਂ ਕਰ ਸਕਦੇ ਕਿ ਆਪਣਾ ਇਹ ਤਾਂ ਆਪਣਾ 4 ਜੂਨ ਨੂੰ ਪਤਾ ਲੱਗੇਗਾ ਰਿਜ਼ਲਟ ਦਾ। ਤੇ ਅੱਜ ਤੁਹਾਨੂੰ ਦੱਸ ਦਈਏ ਕਿ ਹਰਿਆਣੇ 'ਚ ਐਨਡੀਏ ਦੀ 507 ਸੀਟਾਂ ਅੱਗੇ ਜਾ ਰਿਹਾ ਤੇ ਆਪਣੀ ਜੋ ਇੰਡੀਆ ਗਠਬੰਧਨ ਦੀ ਗੱਲ ਕਰੀਏ ਤਾਂ ਉੱਥੇ ਆਪਾਂ ਨਵੀਂ ਜਿੱਤੇ 3 ਤੋਂ 5 ਸੀਟਾਂ ਲੈ ਕੇ ਜਾ ਰਹੀ ਨਜ਼ਰ ਆ ਰਹੀ ਹੈ।
3 ਤੋਂ 5 ਸੀਟਾਂ ਦੇ ਦੇਖੀਏ ਜੀ। ਸੋ ਆਪਾਂ EXITPOLL ਦੇ ਮੁਤਾਬਿਕ ਜੇ ਪੂਰਾ ਇੰਡੀਆ ਦਾ ਆਪਾਂ ਦੱਸ ਦਈਏ ਤੁਹਾਨੂੰ ਤੇ 543 ਸੀਟਾਂ ਦੇ ਵਿੱਚੋਂ ਲਗਭਗ 370 ਸੀਟਾਂ ਦਾ EXITPOLL ਸਾਹਮਣੇ ਆ ਚੁੱਕਿਆ ਹੈ।
ਜੀ
ਉਸ ਦੇ ਮੁਤਾਬਿਕ ਐਨਡੀਏ ਦੀ ਸਰਕਾਰ ਹੀ ਅੱਗੇ ਚੱਲ ਰਹੀ ਹੈ। ਇੱਕ ਵਾਰ ਫਿਰ ਤੋਂ ਮੋਦੀ ਸਰਕਾਰ ਕੇਂਦਰ ਵਿੱਚ ਰਾਜ ਕਰਨ ਜਾ ਰਹੀ ਹੈ EXITPOLL ਦੇ ਮੁਤਾਬਿਕ। ਤੁਹਾਨੂੰ ਦੱਸ ਦਈਏ ਕਿ ਐਨਡੀਏ ਦੀ ਸਰਕਾਰ 336 ਤੋਂ 250 ਸੀਟਾਂ ਦੇ ਕਰੀਬ ਲੈ ਕੇ ਜਾ ਰਹੀ ਹੈ।
ਜੇ ਉੱਥੇ ਹੀ ਜੰਮੂ ਕਸ਼ਮੀਰ ਤੇ ਲਦਾਖ ਦੀ ਗੱਲ ਕੀਤੀ ਜਾਵੇ ਤਾਂ ਉੱਥੇ ਦੇਖਿਆ ਜਾਵੇ ਕਿ ਐਨਡੀਏ ਜੋ BJP ਸਰਕਾਰ ਹੈ, ਤਾਂ ਉੱਥੇ ਦੇਖਿਆ ਜਾਵੇ ਵੀ 3 ਸੀਟਾਂ ਲੈ ਕੇ ਜਾਂਦੀ ਨਜ਼ਰ ਆ ਰਹੀ ਹੈ। ਤੇ ਉੱਥੇ ਹੀ ਜੇ ਆਪਾਂ ਇੰਡੀਆ ਗਠਬੰਧਨ ਦੀ ਗੱਲ ਕਰੀਏ ਤਾਂ ਉੱਥੇ 3 ਸੀਟਾਂ ਲੈ ਕੇ ਜਾ ਰਹੀ ਹੈ। ਜੇ ਆਪਾਂ ਆਦਰਸ ਜਾਂ ਆਜ਼ਾਦ ਦੀ ਕੋਈ ਗੱਲ ਕਰੀਏ ਤਾਂ ਉੱਥੇ ਕੋਈ ਵੀ ਖਾਤਾ ਨਹੀਂ ਖੁੱਲਿਆ। ਤਾਂ ਤੁਹਾਨੂੰ ਦੱਸ ਦੇ ਕਿ
ਉੱਥੇ ਹੀ ਪ੍ਰਿੰਸ ਜੀ, ਇਹ ਗੱਲ ਜ਼ਿਕਰਯੋਗ ਹੈ ਕਿ ਜੋ ਲਦਾਖ ਦਾ ਆਪਣੇ ਸਾਹਮਣੇ ਸਾਰਾ ਇਹ ਚੱਲ ਰਿਹਾ ਲਦਾਖ ਦੇ ਵਿੱਚ ਉਹ এনवायरमेंਟ ਨੂੰ ਸੇਵ ਕਰਨ ਦਾ, ਤੇ ਉਹ BJP ਦੇ ਕਾਫੀ ਖਿਲਾਫ ਹੈ ਜਨਤਾ ਲਦਾਖ ਦੀ।
ਬਿਲਕੁਲ ਜੀ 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 ਹਾਂ ਬਿਲਕੁਲ
ਫਿਰ ਵੀ ਮਤਲਬ 50-50 ਚੱਲ ਰਿਹਾ। ਲਦਾਖ ਵਿੱਚ ਕੁੱਲ 6 ਸੀਟਾਂ ਨੇ, ਉਹਦੇ ਵਿੱਚੋਂ 3 ਸੀਟਾਂ BJP ਨੂੰ ਜਾ ਰਹੀਆਂ ਨੇ ਤੇ ਉੱਥੇ ਹੀ 3 ਸੀਟਾਂ ਇੰਡੀਆ ਗਠਬੰਧਨ ਨੂੰ ਜਾ ਰਹੀਆਂ ਨੇ, ਜੋ ਕਿ ਅਲਾਈਅੰਸ ਹੈ ਕਾਫੀ ਪਾਰਟੀਆਂ ਦਾ।
ਇੰਡੀਆ ਗਠਬੰਧਨ। ਜੀ ਬਿਲਕੁਲ। ਤਾਂ ਤੁਹਾਨੂੰ ਦੱਸ ਦਈਏ ਕਿ
ਸੋ 6 ਤੋਂ 6, 6 ਵਿੱਚੋਂ 6 ਸੀਟਾਂ ਨੇ ਤੇ ਉਹਦੇ ਵਿੱਚੋਂ 3-3 ਸੀਟਾਂ 50-50 ਲਦਾਖ ਵਿੱਚ ਹੋ ਰਿਹਾ ਹੈ।
ਹਾਂ, ਤੇ ਉੱਥੇ ਹੀ EXITPOLL ਦੀ ਗੱਲ ਕੀਤੀ ਜਾ ਰਹੀ ਆ ਜੰਮੂ ਕਸ਼ਮੀਰ ਤੇ ਲਦਾਖ ਦੀ, ਤਾਂ ਉੱਥੇ 3 ਸੀਟਾਂ ਐਨਡੀਏ ਲੈ ਕੇ ਜਾ ਰਹੀ ਹੈ ਤੇ ਇੰਡੀਆ ਗਠਬੰਧਨ ਵੀ 3 ਸੀਟਾਂ ਲੈ ਕੇ ਜਾ ਰਹੀ ਹੈ। ਤਾਂ ਤੁਹਾਨੂੰ ਇਹ ਵੀ ਅਸੀਂ ਸਰਵੇ ਤੋਂ ਗੈਸ ਲਾ ਕੇ ਤੁਹਾਨੂੰ ਦੱਸ ਰਿਹਾ ਵੀ ਇਹ ਤਾਂ ਹਜੇ ਰਿਜ਼ਲਟ ਆਉਣਾ ਬਾਕੀ ਹੈ, 4 ਜੂਨ ਨੂੰ ਪਤਾ ਲੱਗੇਗਾ। ਤੁਹਾਨੂੰ ਵੀ ਸਰਵੇ ਕਰਕੇ ਦੱਸਿਆ ਵੀ ਉੱਥੇ ਦੇਖਿਆ ਜਾਵੇ ਤਾਂ ਐਨਡੀਏ 3 ਸੀਟਾਂ ਲੈ ਕੇ ਜਾ ਰਹੀ ਹੈ ਤੇ 3 ਸੀਟਾਂ ਇੰਡੀਆ ਗਠਬੰਧਨ ਲੈ ਕੇ ਜਾ ਰਹੀ ਹੈ ਤੇ ਅਦਰ ਨੇ ਕੋਈ ਖਾਤਾ ਨਹੀਂ ਖੋਲ੍ਹਿਆ ਉੱਥੇ ਵੀ।
ਬਿਲਕੁਲ, ਤੁਹਾਨੂੰ ਦੱਸ ਦਈਏ ਕਿ ਇਹ ਜੋ EXITPOLL ਹੈ, ਇੰਡੀਆ ਵਿੱਚੋਂ ਲਗਭਗ 543 ਵਿੱਚੋਂ 374 ਸੀਟਾਂ ਦੇ EXITPOLL ਸਾਹਮਣੇ ਆ ਚੁੱਕਿਆ ਹੈ, ਜਿਹਦੇ ਵਿੱਚੋਂ ਐਨਡੀਏ ਦੀ ਸਰਕਾਰ ਜਿੱਤਦੀ ਨਜ਼ਰ ਆ ਰਹੀ ਹੈ, ਜੋ ਕਿ 250 ਤੋਂ 260 ਦੇ ਕਰੀਬ ਸੀਟਾਂ ਲੈ ਕੇ ਜਾ ਰਹੀ ਹੈ। ਉੱਥੇ ਹੀ ਕਾਂਗਰਸ ਦੀ ਸੀਟਾਂ, ਜੋ ਕਿ ਇੰਡੀਆ ਅਲਾਈਅੰਸ ਦੀਆਂ ਸੀਟਾਂ 100 ਦੇ ਨੇੜੇ ਤੇੜੇ ਨਜ਼ਰ ਆ ਰਹੀਆਂ ਹੈ। ਉੱਥੇ ਹੀ ਅਦਰ ਵੀ 10 ਤੋਂ 15 ਸੀਟਾਂ ਲੈ ਕੇ ਜਾਂਦੀ ਹੋਈ ਦਿਖਾਈ ਦੇ ਰਹੀ ਹੈ। ਸੋ ਇਸੇ ਤਰ੍ਹਾਂ ਹੋਰ ਅਪਡੇਟ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ। ਸੋ Punjab ਦੇ ਨਤੀਜੇ ਕਾਫੀ ਹੈਰਾਨ ਕਰਨ ਵਾਲੇ ਨੇ ਤੇ ਇਦਾਂ ਦੇ ਹੋਰ ਅਪਡੇਟ ਲੈ ਕੇ ਹਾਜ਼ਰ ਹੁੰਦੇ ਰਵਾਂਗੇ। ਜੁੜੇ ਰਹੋ Riyasat News ਦੇ ਨਾਲ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Riyasat News. ਤਾਂ ਇਸ ਵੇਲੇ ਦੀ ਵੱਡੀ ਅਪਡੇਟ ਲੈ ਕੇ ਤੁਹਾਡੇ ਸਾਹਮਣੇ ਆਏ ਹਾਂ ਤੇ ਮੇਰੇ ਨਾਲ ਮੇਰੇ ਵੀਰ ਨਵੀ ਨੇ। ਤਾਂ ਉੱਥੇ ਜੇ ਗੱਲ ਕਰੀ ਜਾਵੇ Punjab ਦੀ ਤੇ Punjab 'ਚ ਸੀਟਾਂ BJP 2 ਤੋਂ 4 ਸੀਟਾਂ ਲੈ ਕੇ ਜਾਂਦੀ ਨਜ਼ਰ ਆ ਰਹੀ ਹੈ ਤੇ ਉੱਥੇ ਹੀ ਜੇ ਆਪਾਂ ਕਾਂਗਰਸ ਦੀ ਗੱਲ ਕਰੀਏ, ਕਾਂਗਰਸ 8 ਤੋਂ 10 ਸੀਟਾਂ ਲੈ ਕੇ ਜਾਂਦੀ ਨਜ਼ਰ ਆ ਰਹੀ ਹੈ। ਜੇ ਆਪਣੀ ਆਮ ਆਦਮੀ ਪਾਰਟੀ ਦੀ ਗੱਲ ਕੀਤੀ ਜਾਵੇ ਤਾਂ ਉੱਥੇ ਆਮ ਆਦਮੀ ਪਾਰਟੀ ਸਿਰਫ ਇੱਕ ਸੀਟ ਲੈ ਕੇ ਜਾਂਦੀ ਨਜ਼ਰ ਆ ਰਹੀ ਹੈ। ਜੇ ਉੱਥੇ ਹੀ ਆਪਾਂ ਆਜ਼ਾਦ ਦੀ ਗੱਲ ਕਰੀਏ ਤਾਂ ਉੱਥੇ ਕੋਈ ਵੀ ਸੀਟ ਨਹੀਂ ਲੈ ਕੇ ਜਾ ਰਿਹਾ, ਨਹੀਂ ਖਾਤਾ ਖੁੱਲਿਆ ਕਿਸੇ ਦਾ। ਤਾਂ ਉੱਥੇ ਹੀ ਗੱਲ ਕੀਤੀ ਜਾਵੇ, ਨਵੀ ਜੀ ਕੀ ਦੱਸਣਾ ਚਾਹੋਗੇ ਤੁਸੀਂ ਵੀ Punjab 'ਚ?
ਬਿਲਕੁਲ ਪ੍ਰਿੰਸ ਜੀ, ਆਪਾਂ ਬਿਲਕੁਲ ਸਾਫ਼ ਦੇਖ ਸਕਦੇ ਹਾਂ ਜੋ EXITPOLL ਸਾਹਮਣੇ ਆਏ ਨੇ, ਬਹੁਤ ਹੀ ਹੈਰਾਨ ਕਰਨ ਵਾਲੇ EXITPOLL ਸਾਹਮਣੇ ਆ ਰਹੇ ਨੇ। ਆਪ ਪਾਰਟੀ ਜੋ ਕਿ ਕਹਿੰਦੇ ਸੀ 13 ਵਿੱਚੋਂ 13 ਸੀਟਾਂ ਲੈ ਕੇ ਜਾਵਾਂਗੇ, ਉਹਨਾਂ ਦੇ EXITPOLL ਦੇ ਮੁਤਾਬਿਕ ਸਿਰਫ ਇੱਕ ਸੀਟ ਪ੍ਰਿੰਸ ਜੀ, ਸਿਰਫ ਇੱਕ ਸੀਟ।
ਜੀ ਬਿਲਕੁਲ ਜੀ,
ਤੁਸੀਂ ਦੇਖ ਸਕਦੇ ਹੋ ਕਾਂਗਰਸ ਇੱਥੇ ਜਿੱਤਦੀ ਹੋਈ ਆਪਾਂ ਨੂੰ ਨਜ਼ਰ ਆ ਰਹੀ ਹੈ Punjab ਦੇ ਵਿੱਚ। Punjab ਵਿੱਚ ਕੁੱਲ 13 ਸੀਟਾਂ ਨੇ, ਉਹਦੇ ਵਿੱਚੋਂ ਕੁੱਲ 8 ਤੋਂ 10 ਸੀਟਾਂ ਦਾ ਕਾਂਗਰਸ ਲੈ ਕੇ ਜਾਂਦੀ ਹੋਈ ਨਜ਼ਰ ਆ ਰਹੀ ਹੈ।
ਬਿਲਕੁਲ ਬਿਲਕੁਲ ਨਵੀ ਜੀ ਬਿਲਕੁਲ।
ਕਾਂਗਰਸ ਅੱਗੇ ਦਿਖ ਰਹੀ ਹੈ ਆਪਾਂ ਨੂੰ। ਉੱਥੇ ਹੀ ਆਪਾਂ ਜੇ BJP ਦੀ ਗੱਲ ਕਰੀਏ ਤਾਂ 2 ਤੋਂ 4 ਸੀਟਾਂ BJP ਦੇ ਖਾਤੇ 'ਚ ਵੀ ਜਾਂਦੀਆਂ ਨਜ਼ਰ ਆ ਰਹੀਆਂ ਨੇ, ਪਰ ਆਪ ਨੂੰ ਸਿਰਫ ਇੱਕ ਸੀਟ, ਜਿੱਥੇ ਕਿ ਆਪਾਂ ਕਹਿ ਸਕਦੇ ਹਾਂ, ਜਿੱਥੇ ਆਪਾਂ ਦੇਖਿਆ ਹੈ ਕਿ Punjab ਵਿੱਚ 92 ਦੀਆਂ 92 ਸੀਟਾਂ ਆਪ ਸਰਕਾਰ ਨੂੰ ਆਈਆਂ ਸੀ, ਉੱਥੇ ਹੀ ਹੁਣ ਆਪ ਨੂੰ ਸਿਰਫ ਇੱਕ ਸੀਟ, ਅਦਰ ਤਾਂ ਇੱਥੇ ਵੀ ਖਾਤਾ ਨਹੀਂ ਖੋਲ ਪਾ ਰਹੀ ਹੈ। ਇਹ EXITPOLL ਦੇ ਮੁਤਾਬਿਕ ਆਪਾਂ ਤੁਹਾਨੂੰ ਦੱਸ ਰਹੇ ਹਾਂ ਕਿ ਸਿਰਫ ਇੱਕ ਸੀਟ ਆਪ ਨੂੰ, ਉੱਥੇ ਹੀ ਕਾਂਗਰਸ ਨੂੰ 8 ਤੋਂ 10 ਸੀਟਾਂ ਤੇ BJP ਨੂੰ ਲਗਭਗ 2 ਤੋਂ 4 ਸੀਟਾਂ ਮਿਲ ਰਹੀਆਂ ਨੇ EXITPOLL ਦੇ ਮੁਤਾਬਿਕ।
ਤੇ ਉੱਥੇ ਜੇਕਰ ਗੱਲ ਕੀਤੀ ਜਾਵੇ Punjab 'ਚ, ਫਿਲਹਾਲ ਇਸ ਟਾਈਮ Punjab 'ਚ ਆਮ ਆਦਮੀ ਪਾਰਟੀ ਸਰਕਾਰ ਬਣੀ ਹੋਈ ਹੈ ਤੇ ਉੱਥੇ ਹੀ ਦੇਖਣ ਵਾਲੀ ਇਹ ਹੈਰਾਨ ਵਾਲੀ ਗੱਲ ਹੈ ਕਿ ਜਿੱਥੇ ਦੇਖਿਆ ਜਾਵੇ ਆਪ ਦੀ ਸਰਕਾਰ ਹੋਣ ਦੇ ਬਾਵਜੂਦ ਉੱਥੇ ਕਾਂਗਰਸ ਅੱਗੇ ਚੱਲ ਰਹੀ ਹੈ, ਤਾਂ ਉੱਥੇ ਦੇਖਿਆ ਜਾਵੇ ਕਾਂਗਰਸ 8 ਤੋਂ 10 ਸੀਟਾਂ ਲੈ ਕੇ ਜਾਂਦੀ ਨਜ਼ਰ ਆ ਰਹੀ ਹੈ ਨਵੀਂ। ਤੇ ਉੱਥੇ ਹੀ ਜੇ ਆਪਾਂ ਗੱਲ ਕਰੀਏ BJP ਦੀ ਤਾਂ BJP ਆਪਣੀ 2 ਤੋਂ 4 ਸੀਟਾਂ ਲੈ ਕੇ ਜਾਂਦੀ ਨਜ਼ਰ ਆ ਰਹੀ ਹੈ।
ਬਿਲਕੁਲ ਬਿਲਕੁਲ
ਜੇ ਆਪਾਂ ਗੱਲ ਕਰੀਏ ਆਮ ਆਦਮੀ ਪਾਰਟੀ ਦੀ, ਤੇ ਉੱਥੇ ਫਿਲਹਾਲ ਇੱਕ ਸੀਟ ਹੀ ਨਜ਼ਰ ਆ ਰਹੀ ਹੈ ਤੇ ਆਜ਼ਾਦ ਉਮੀਦਵਾਰ ਕੋਈ ਵੀ ਨਹੀਂ ਲੈ ਕੇ ਜਾ ਰਿਹਾ, ਤਾਂ ਹਾਲ ਤੱਕ ਨਹੀਂ ਖੁੱਲਿਆ ਆਜ਼ਾਦ ਦਾ ਕੋਈ ਵੀ।
ਪ੍ਰਿੰਸ ਜੀ, ਇੱਥੇ ਜ਼ਿਕਰਯੋਗ ਹੈ ਕਿ ਜੋ ਸ਼੍ਰੋਮਣੀ ਅਕਾਲੀ ਦਲ, ਜੋ ਕਿ ਪੰਥਕ ਪਾਰਟੀ ਕਹੀ ਜਾਂਦੀ ਹੈ ਸਾਡੀ Punjab ਦੀ ਪੰਥਕ ਪਾਰਟੀ, ਉਹ ਵੀ ਜ਼ੀਰੋ ਲੈ ਕੇ ਨਜ਼ਰ ਆ ਰਹੀ ਹੈ ਤੇ ਜ਼ੀਰੋ ਸੀਟਾਂ ਉਹਨਾਂ ਨੂੰ ਮਿਲ ਰਹੀਆਂ ਨੇ ਇੱਥੇ EXITPOLL ਦੇ ਮੁਤਾਬਿਕ।
ਜੀ ਜੀ
ਤੇ ਆਪ ਜੋ ਕਿ ਇੰਨਾ ਜ਼ਿਆਦਾ ਪ੍ਰਚਾਰ ਕਰ ਰਹੇ ਨੇ Bhagwant Mann ਜੀ, ਜੋ ਕਿ ਕਹਿ ਰਹੇ ਨੇ ਅਸੀਂ ਇੰਨੇ ਕੰਮ ਕੀਤੇ ਨੇ Punjab ਦੇ ਵਿੱਚ, ਸਾਡੇ ਕੰਮ ਦੇ ਬੇਸ ਤੇ ਤੁਸੀਂ ਸਾਨੂੰ ਵੋਟ ਦਿਓ, ਸੋ ਉਹਨਾਂ ਨੂੰ ਵੀ ਸਿਰਫ ਇੱਕ ਵੋਟ ਮਿਲਦੀ ਹੋਈ ਨਜ਼ਰ ਦਿਖਾਈ ਦੇ ਰਹੀ ਹੈ।
ਬਿਲਕੁਲ ਜੀ, ਬਿਲਕੁਲ।
ਤੇ ਉੱਥੇ ਆਪਾਂ ਜੇ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕਰ ਲਈਏ ਤਾਂ ਉਹਨਾਂ ਨੂੰ ਇੱਕ ਵੀ ਸੀਟ ਹੁਣ ਇਸ ਵਾਰ ਮਿਲਦੀ ਨਹੀਂ ਦਿਖਾਈ ਦੇ ਰਹੀ।
ਤਾਂ ਤੁਸੀਂ ਦੇਖ ਸਕਦੇ ਹੋ ਵੀ Punjab 'ਚ 13 ਦੀ 13 ਸੀਟਾਂ ਕਹਿ ਰਹੇ ਸੀ ਆਮ ਆਦਮੀ ਪਾਰਟੀ ਸਰਕਾਰ ਲੈ ਕੇ ਜਾਏਗੀ, ਵੀ 13-0 ਨਾਲ ਜਾਵਾਂਗੇ ਲੈ ਕੇ, ਜਿੱਤ ਹਾਸਲ ਕਰਕੇ ਜਾਵਾਂਗੇ।
ਬਿਲਕੁਲ, ਹਾਂਜੀ,
ਤਾਂ ਉੱਥੇ ਦੇਖਿਆ ਜਾਵੇ ਕਿ ਕਾਂਗਰਸ ਪਾਰਟੀ ਬਹੁਤ ਹੀ ਬਹੁਮਤ ਨਾਲ ਅੱਗੇ ਜਾ ਰਹੀ ਹੈ। ਤੇ ਤੁਹਾਨੂੰ ਦੱਸ ਦਈਏ ਕਿ ਉੱਥੇ ਹੀ ਜਿੱਥੇ ਆਪਾਂ ਕਹਿ ਰਹੇ ਸੀ ਕਿ Punjab 'ਚ BJP ਨੂੰ ਇੱਕ ਵੀ ਸੀਟ ਨਹੀਂ ਮਿਲੇਗੀ, ਤਾਂ ਉੱਥੇ ਦੇਖਿਆ ਜਾਵੇ ਕਿ BJP ਨੂੰ ਵੀ 2 ਤੋਂ 4 ਸੀਟਾਂ ਮਿਲਦੀਆਂ ਨਜ਼ਰ ਆ ਰਹੀਆਂ ਨੇ।
ਬਿਲਕੁਲ ਬਿਲਕੁਲ ਪ੍ਰਿੰਸ ਜੀ, ਆਪਾਂ ਦੇਖ ਹੀ ਸਕਦੇ ਹਾਂ ਕਿ BJP ਦਾ Punjab ਵਿੱਚ ਕਿੰਨਾ ਜ਼ਿਆਦਾ ਵਿਰੋਧ ਹੋ ਰਿਹਾ ਸੀ।
ਬਿਲਕੁਲ ਬਿਲਕੁਲ ਜੀ, ਬਿਲਕੁਲ।
ਕਿਸਾਨ ਉਹਨਾਂ ਨੂੰ ਘੇਰ ਰਹੇ ਸਨ, BJP ਦੇ ਸਾਂਸਦਾਂ ਨੂੰ ਘੇਰ ਘੇਰ ਕੇ ਉਹਨਾਂ ਨੂੰ ਸਵਾਲ ਪੁੱਛ ਰਹੇ ਸਨ ਕਿ ਤੁਸੀਂ ਦੱਸੋ ਸਾਡੇ ਨਾਲ ਕਿਸਾਨੀ ਅੰਦੋਲਨ ਵੇਲੇ ਤੁਸੀਂ ਐਵੇਂ ਕਿਉਂ ਕੀਤਾ, ਕਿ ਘੇਰ ਘੇਰ ਕੇ ਪੁੱਛ ਰਹੇ ਸਨ। ਹੁਣੇ ਪਿੱਛੇ ਜੀ ਇੱਕ ਕਿਸਾਨ ਵੀ ਤੁਸੀਂ ਦੇਖਿਆ, ਉਹ ਬੀਬੀ ਜੀ ਨੂੰ ਘੇਰਿਆ, ਪ੍ਰਨੀਤ ਬੀਬੀ ਜੀ ਜਿਹੜੇ ਹੈਗੇ ਨੇ ਉਹਨਾਂ ਨੂੰ ਘੇਰਿਆ, ਤਾਂ ਉਹ ਕਿਸਾਨ ਦੀ ਇੱਕ ਮੌਤ ਵੀ ਹੋ ਗਈ ਸੀ। ਸੋ ਉਸ ਤੋਂ ਬਾਅਦ ਹੰਸਰਾਜ ਹੰਸ ਜੀ ਨੂੰ ਕਿੰਨਾ ਵਿਰੋਧ ਦਾ ਸਾਹਮਣਾ ਕਰਨਾ ਪੈ ਰਿਹਾ ਸੀ।
ਬਿਲਕੁਲ ਜੀ, ਬਿਲਕੁਲ।
ਮਤਲਬ BJP ਦੇ ਸਾਰੇ ਜਿੰਨੇ ਆਪਣੇ ਪਾਰਟੀ ਮੈਂਬਰ ਸੀ ਉਹਨਾਂ ਨੂੰ Punjab ਵਿੱਚ ਵਿਰੋਧ ਦਾ ਸਾਹਮਣਾ ਕਰਨਾ ਪੈ ਰਿਹਾ ਸੀ, ਪਰ ਫਿਰ ਵੀ EXITPOLL ਦੇ ਮੁਤਾਬਿਕ ਉਹਨਾਂ ਨੂੰ 2 ਤੋਂ 4 ਸੀਟਾਂ ਮਿਲਦੀਆਂ ਦਿਖਾਈ ਦੇ ਰਹੀਆਂ ਨੇ।
ਤਾਂ
ਸੋ ਇਹ ਕਾਫੀ ਹੈਰਾਨੀਜਨਕ ਇੱਕ ਸਾਹਮਣੇ ਆਪਣੇ EXITPOLL ਆ ਰਿਹਾ ਹੈ ਕਿ ਸਿਰਫ ਇੱਕ ਸੀਟ ਆਪ ਨੂੰ।
ਬਿਲਕੁਲ ਬਿਲਕੁਲ ਨਵੀਂ ਨਵੀਂ ਤੁਸੀਂ ਦੇਖ ਸਕਦੇ ਹੋ ਕਿ Punjab 'ਚ ਆਮ ਆਦਮੀ ਪਾਰਟੀ ਦੀ ਸਰਕਾਰ ਹੋਣ ਦੇ ਬਾਵਜੂਦ ਵੀ ਤੁਸੀਂ ਦੇਖ ਸਕਦੇ ਹੋ ਕਿ ਕਾਂਗਰਸ ਪਾਰਟੀ ਜੋ ਕਿ 8 ਤੋਂ 10 ਸੀਟਾਂ ਲੈ ਕੇ ਜਾਂਦੀ ਨਜ਼ਰ ਆ ਰਹੀ ਹੈ। ਇਹ ਹੈਰਾਨ ਵਾਲੀ ਗੱਲ ਹੈ ਕਿ Punjab 'ਚ ਆਮ ਆਦਮੀ ਪਾਰਟੀ ਹੋਣ ਦੇ ਬਾਵਜੂਦ ਜੋ ਕਿ ਸਰਕਾਰ ਕਹਿ ਰਹੀ ਹੈ ਵੀ ਅਸੀਂ ਇੰਨੇ ਕੰਮ ਕੀਤੇ, ਆਹ ਕੰਮ ਕੀਤੇ ਆ, ਤਾਂ ਫਿਰ ਵੀ ਤੁਸੀਂ ਦੇਖ ਲਓ ਕਿ ਲੋਕਾਂ ਦਾ ਜੋ ਉਤਸ਼ਾਹ ਵਾ ਉਹ ਦੇਖ ਰਹੇ ਆ ਵੀ ਆਪਾਂ ਗੈਸ ਲਾ ਕੇ ਤੁਹਾਨੂੰ ਦੱਸ ਰਹੇ ਹਾਂ ਕਿ ਆਪਣੀ ਕਾਂਗਰਸ ਪਾਰਟੀ ਜੋ ਕਿ 8 ਤੋਂ 10 ਸੀਟਾਂ ਲੈ ਕੇ ਜਾਂਦੀ ਨਜ਼ਰ ਆ ਰਹੀ ਹੈ।
ਹਾਂ,
ਉੱਥੇ ਹੀ ਜੇ ਗੱਲ ਕਰੀਏ ਜਿੱਥੇ ਆਪਾਂ ਉਮੀਦ ਨਹੀਂ ਲਾ ਸਕਦੇ ਸੀ ਵੀ ਆਪਣੀ BJP ਸਰਕਾਰ ਵੀ ਕੋਈ ਸੀਟ ਲੈ ਜਾਏਗੀ Punjab ਤੋਂ, ਤਾਂ ਉੱਥੇ ਜੇ ਗੱਲ ਕਰੀ ਜਾਵੇ ਸਰਵੇ ਦੇ ਮੁਤਾਬਿਕ ਤਾਂ 2 ਤੋਂ 4 ਸੀਟਾਂ ਲੈ ਕੇ ਜਾਂਦੀ ਨਜ਼ਰ ਆ ਰਹੀ ਹੈ ਨਵੀਂ, ਤਾਂ ਆਮ ਆਦਮੀ ਪਾਰਟੀ ਸਿਰਫ ਇੱਕ ਸੀਟ ਲੈ ਕੇ ਜਾ ਰਹੀ ਹੈ।
ਬਿਲਕੁਲ ਬਿਲਕੁਲ ਉੱਥੇ ਹੀ ਆਪਾਂ ਜੇ ਬਿਲਕੁਲ ਪ੍ਰਿੰਸ ਜੀ, ਜੇ ਆਪਾਂ ਕੰਪੇਅਰ ਕਰ ਲਈਏ ਆਪਣੇ ਆਪਣੇ ਪੜੋਸੀ ਸਟੇਟ ਦੇ ਨਾਲ, ਜੇ ਕੋਈ ਆਪਣਾ ਛੋਟਾ ਭਰਾ ਵੀ ਹਰਿਆਣਾ ਕਿਹਾ ਜਾਂਦਾ ਹੈ, ਸੋ ਹਰਿਆਣਾ ਵਿੱਚ ਲਗਭਗ 10 ਸੀਟਾਂ ਨੇ ਜੀ, ਟੋਟਲ ਆਪਣੇ ਕੋਲ 10 ਸੀਟਾਂ ਨੇ ਹਰਿਆਣੇ ਦੀਆਂ।
ਦੇਖੋ ਤੁਸੀਂ ਆਪ। ਹੂੰ ਹੂੰ
ਉਹਦੇ ਵਿੱਚੋਂ ਵੀ ਐਨਡੀਏ ਸਰਕਾਰ, BJP ਦੀ ਸਰਕਾਰ 5 ਤੋਂ 7 ਸੀਟਾਂ ਹਰਿਆਣੇ ਤੋਂ ਲੈਂਦੀ ਹੋਈ ਨਜ਼ਰ ਆ ਰਹੀ ਹੈ।
ਜੀ ਬਿਲਕੁਲ।
ਉੱਥੇ ਹੀ ਇੰਡੀਆ ਅਲਾਈਅੰਸ 3 ਤੋਂ 5 ਸੀਟਾਂ ਲੈ ਕੇ ਜਾਂਦਾ ਨਜ਼ਰ ਆ ਰਿਹਾ ਹੈ ਤੇ ਅਦਰ ਨੂੰ ਕੁਝ ਨਹੀਂ ਮਿਲ ਰਿਹਾ ਉੱਥੇ। ਤੇ ਉੱਥੇ ਜੇ Punjab ਤੋਂ ਜੋ ਬਹੁਤ ਹੀ ਹੈਰਾਨੀਜਨਕ EXITPOLL, ਹਾਲਾਂਕਿ ਇਹ EXITPOLL ਹੈ, ਸਰਵੇ ਦੇ ਮੁਤਾਬਿਕ ਹੁੰਦਾ, ਕੁਝ ਪੱਕਾ ਨਹੀਂ ਕਹਿ ਸਕਦੇ ਆਪਾਂ ਕਿ 4 ਤਰੀਕ ਨੂੰ ਰਿਜ਼ਲਟ ਕੁਝ ਵੀ ਹੋ ਸਕਦਾ ਹੈ। ਸੋ EXITPOLL ਤੇ ਆਪਾਂ ਭਰੋਸਾ ਮਤਲਬ ਨਹੀਂ ਇੰਨਾ ਕਰ ਸਕਦੇ ਵੀ ਜੋ ਅਸਲੀ ਰਿਜ਼ਲਟ 4 ਨੂੰ ਆਏਗਾ, ਪਰ ਫਿਰ ਵੀ ਜੋ EXITPOLL ਦੇ ਰਿਜ਼ਲਟ ਨਤੀਜੇ ਸਾਹਮਣੇ ਆਏ ਆ ਪ੍ਰਿੰਸ ਜੀ, ਬਹੁਤ ਹੀ ਹੈਰਾਨੀ ਹੈਰਾਨੀ ਦਿਵਾਉਣ ਵਾਲੇ ਨੇ ਵੀ ਇੰਨੀ ਘੱਟ ਸੀਟਾਂ ਆਪ ਨੂੰ, ਜੋ ਕਿ 13-0 ਦਾ ਉਹ ਕਹਿ ਰਹੇ ਸੀ ਵੀ ਇਸ ਵਾਰ ਆਪਾਂ 13 ਦੀਆਂ 13 ਸੀਟਾਂ ਲੈ ਕੇ ਜਾਵਾਂਗੇ, ਤੇ ਸਿਰਫ ਇੱਕ ਸੀਟ ਉੱਥੇ ਹੀ BJP ਉਹਨਾਂ ਨਾਲੋਂ ਵੱਧ ਸੀਟਾਂ ਲੈ ਕੇ ਜਾ ਰਹੀ ਹੈ Punjab ਦੇ ਵਿੱਚ, ਜਿਹਦਾ ਇੰਨਾ ਜ਼ਿਆਦਾ ਵਿਰੋਧ ਹੋਇਆ।
ਜੀ
ਆਪ ਦਾ ਤਾਂ ਇੰਨਾ ਵਿਰੋਧ ਵੀ ਨਹੀਂ ਹੋ ਰਿਹਾ, BJP ਦਾ ਤਾਂ ਤੁਹਾਨੂੰ ਪਤਾ ਹੀ ਹੈ ਕਿੰਨਾ ਵਿਰੋਧ ਹੋਇਆ, ਤੇ ਉੱਥੇ ਹੀ ਉਹ 2 ਤੋਂ 4 ਸੀਟਾਂ, ਤੇ ਕਾਂਗਰਸ ਜੋ ਕਿ ਜਿੱਤਦੀ ਹੋਈ ਨਜ਼ਰ ਆ ਰਹੀ ਹੈ 8 ਤੋਂ 10 ਸੀਟਾਂ, ਤੇ ਸ਼੍ਰੋਮਣੀ ਅਕਾਲੀ ਦਲ ਪੰਥਕ ਪਾਰਟੀ ਉਹਨੂੰ ਇੱਕ ਵੀ ਸੀਟ ਨਹੀਂ।
ਹੂੰ ਬਿਲਕੁਲ ਜੀ ਬਿਲਕੁਲ, ਤੁਸੀਂ ਦੇਖ ਸਕਦੇ ਹੋ ਕਿ Punjab 'ਚ 13 ਸੀਟਾਂ ਦੇ ਵਿੱਚੋਂ ਕਾਂਗਰਸ 8 ਤੋਂ 10 ਸੀਟਾਂ ਲੈ ਕੇ ਜਾਂਦੀ ਨਜ਼ਰ ਆ ਰਹੀ ਹੈ ਤੇ ਉੱਥੇ BJP ਦੀ ਗੱਲ ਕਰੀਏ ਤਾਂ 2 ਤੋਂ 4 ਸੀਟਾਂ, ਜੇ ਆਮ ਆਦਮੀ ਪਾਰਟੀ ਦੀ ਗੱਲ ਕਰੀਏ ਤਾਂ ਇੱਕ ਸੀਟ ਨਜ਼ਰ ਆ ਰਹੀ ਹੈ ਉਹਨਾਂ ਦੇ ਖਾਤੇ 'ਚ। ਤੇ ਆਪਾਂ ਜੇ ਆਜ਼ਾਦ ਦੀ ਉਮੀਦਵਾਰ ਦੀ ਕੋਈ ਗੱਲ ਕਰੀਏ ਤਾਂ ਉੱਥੇ ਉਹਨਾਂ ਦਾ ਕੋਈ ਖਾਤਾ ਨਹੀਂ ਖੁੱਲਿਆ। ਤਾਂ ਤੁਸੀਂ ਦੇਖ ਸਕਦੇ ਹੋ ਕਿ Punjab 'ਚ ਇਸ ਟਾਈਮ ਕਾਂਗਰਸ 8 ਤੋਂ 10 ਸੀਟਾਂ ਲੈ ਕੇ ਜਾਂਦੀ ਨਜ਼ਰ ਆ ਰਹੀ ਹੈ।
ਇੱਥੇ ਹੀ ਪ੍ਰਿੰਸ ਆਪਾਂ ਇਹ ਵੀ ਦੇਖ ਲਈਏ ਕਿ ਜੋ ਅੱਜ VOTING ਹੋਈ ਹੈ, ਆਪਣੇ ਨਾਲੋਂ ਵੱਧ VOTING ਤਾਂ ਹਿਮਾਚਲ 'ਚ ਹੋਈ ਹੈ।
ਹੂੰ ਹੂੰ
ਹਿਮਾਚਲ ਦੀ ਪ੍ਰਤੀਸ਼ਤ ਜੇ ਆਪਾਂ ਦੇਖੀਏ VOTING ਦੀ, ਉੱਥੇ ਵੀ 58% ਉੱਥੇ ਆਪਣੀ VOTING ਹੋਈ ਹੈ।
ਬਿਲਕੁਲ ਬਿਲਕੁਲ, ਜੇ ਉੱਥੇ ਗੱਲ ਕਰੀਏ ਵੀ ਹਿਮਾਚਲ 'ਚ 4 ਸੀਟਾਂ ਨੇ, ਜਿੱਥੇ ਕਿ ਅੰਦਾਜ਼ਾ ਲਗਾਇਆ ਜਾਵੇ ਤੇ 4 ਸੀਟਾਂ ਦੇ ਜਿੱਥੇ ਕਿ ਅੰਦਾਜ਼ਾ ਲਗਾਇਆ ਜਾ ਸਕਦਾ ਕਿ 4 ਸੀਟਾਂ ਦੇ ਉੱਪਰ ਹੀ ਐਨਡੀਏ ਜੋ ਕਿ BJP ਜਾ ਰਹੀ ਹੈ, 4 ਦੀ 4 ਸੀਟਾਂ ਤੇ BJP ਅੱਗੇ ਜਾ ਰਹੀ ਹੈ। ਤੇ ਉੱਥੇ ਜੇ ਗੱਲ ਕਰੀਏ ਇੰਡੀਆ ਗਠਬੰਧਨ ਦੀ ਤਾਂ ਉੱਥੇ ਉਹਨਾਂ ਨੂੰ ਕੋਈ ਵੀ ਖਾਤਾ ਨਹੀਂ ਖੁੱਲਿਆ। ਜੇ ਆਪਾਂ ਆਜ਼ਾਦ ਦੀ ਉਮੀਦਵਾਰ ਦੀ ਗੱਲ ਕਰਦੇ ਹਾਂ ਜਾਂ ਕੋਈ ਆਜ਼ਾਦ ਪਾਰਟੀ ਦੀ ਗੱਲ ਕਰਦੇ ਹਾਂ ਤਾਂ ਉਹਨਾਂ ਨੇ ਕੋਈ ਖਾਤਾ ਨਹੀਂ ਖੋਲ੍ਹਿਆ। ਤਾਂ ਤੁਸੀਂ ਦੇਖ ਸਕਦੇ ਹੋ ਕਿ ਨਵੀਂ ਆਪਣੇ ਹਿਮਾਚਲ ਦੀ ਗੱਲ ਕਰੀਏ ਤਾਂ ਉੱਥੇ ਹਿਮਾਚਲ ਦੀ ਗੱਲ ਕਰੀਏ ਤਾਂ ਉੱਥੇ ਐਨਡੀਏ ਜੋ ਕਿ BJP ਅੱਗੇ ਚੱਲਦੀ ਨਜ਼ਰ ਆ ਰਹੀ ਹੈ, ਚਾਰੇ ਦੀ ਚਾਰੇ ਸੀਟਾਂ ਲੈ ਕੇ ਜਾਂਦੀ ਨਜ਼ਰ ਆ ਰਹੀ ਹੈ।
ਬਿਲਕੁਲ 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 ਆਪਾਂ ਦੇਖ ਸਕਦੇ ਹਾਂ ਕਿ ਹਿਮਾਚਲ ਦੇ ਵਿੱਚ ਹੁਣ ਕੰਗਨਾ ਰਣੌਤ ਜੀ ਜੋ ਨਵੇਂ ਉਭਰੇ ਨੇ, ਨਵੇਂ ਆਏ ਨੇ ਇਸ ਪੋਲੀਟੀਕਲ ਲਾਈਨ ਦੇ ਵਿੱਚ, ਤੇ ਉਹ ਹੁਣ ਪ੍ਰਚਾਰ ਕਰ ਰਹੇ ਨੇ, BJP ਜੁਆਇਨ ਕਰਕੇ ਉਹ ਇੱਥੇ ਪ੍ਰਚਾਰ ਕਰ ਰਹੇ ਨੇ।
ਬਿਲਕੁਲ।
ਮੰਡੀ ਤੋਂ ਉਮੀਦਵਾਰ ਹੋਏ ਸੀ, ਮੰਡੀ ਤੋਂ ਉਮੀਦਵਾਰ ਬਣੇ ਨੇ BJP ਵੱਲੋਂ, ਤਾਂ ਉਹ ਪ੍ਰਚਾਰ ਕਰ ਰਹੇ ਨੇ। ਤੇ ਹਿਮਾਚਲ 'ਚ ਆਪਾਂ ਦੇਖੀਏ ਐਨਡੀਏ BJP ਦੀ ਸਰਕਾਰ 4 ਦੀਆਂ 4 ਸੀਟਾਂ ਲੈ ਕੇ ਜਾਂਦੀ ਦਿਖਾਈ ਦੇ ਰਹੀ ਹੈ EXITPOLL ਦੇ ਵਿੱਚ, ਤੇ ਇੰਡੀਆ ਗਠਬੰਧਨ ਨੂੰ।